ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਤਪਾ ਤਹਿਸੀਲ ਤੇ ਬਰਨਾਲੇ ਜ਼ਿਲ੍ਹੇ ਦਾ ਹੈ, ਭਦੌੜ ਦੇ ਬਿਲਕੁਲ ਨੇੜੇ ਹੈ। ਭਦੌੜ ਤੋਂ ਛੰਨਾ ਗੁਲਾਬ ਸਿੰਘ ਪਿੰਡ ਨੂੰ ਜਿਹੜੀ ਸੜਕ ਆਉਂਦੀ ਹੈ, ਉਹਦੇ ਤੇ ਭਦੌੜ ਤੋਂ 3 ਕਿਲੋਮੀਟਰ ਅੱਗੇ ਇੱਕ ਡੇਅਰੀ ਫਾਰਮ ਹੈ। ਬਹੁਤ ਵੀਡੀਓ ਬਣੀਆਂ ਤੇ ਬਹੁਤ ਵਾਰ ਇੱਥੋਂ ਪਸ਼ੂ ਵਿਕਰੀ ਵਾਲੇ ਦਿਖਾਏ ਆ ਤੇ ਹਰੇਕ ਵਾਰ ਇਹ ਦੱਸਦਾ ਹੁੰਦਾ ਵੀ ਇਹ ਬਾਈ ਵਪਾਰ ਵੀ ਕਰਦਾ, ਨਾਲ ਇਸ ਫਾਰਮ ਦੇ ਵਿੱਚ ਪੱਕੇ ਤੌਰ ਤੇ ਪਸ਼ੂ ਵੀ ਰੋਕੇ ਹੋਏ ਆ। ਵਪਾਰ 'ਚ ਜਿਹੜੇ ਪਸ਼ੂ ਆਉਂਦੇ ਆ ਉਹ ਵੀ ਨਾਲ ਦਿਖਾਏ ਜਾਂਦੇ ਆ। ਕਈ ਵਾਰ ਫਾਰਮ ਦੇ ਵਿੱਚੋਂ ਵੀ ਕੋਈ ਵਹਿੜ ਬਾਈ ਨੇ ਵਿਕਾਊ ਕਰਨੀ ਹੁੰਦੀ ਹੈ। ਅੱਜ ਦੀ ਵੀਡੀਓ ਦੇ 5 ਨਗ ਆ, ਦੋ ਸਾਹਮਣੇ ਤੁਸੀਂ ਗਾਵਾਂ ਦੇਖ ਰਹੇ ਹੋ, ਤਿੰਨ ਪਰਲੇ ਪਾਸੇ ਤੁਹਾਨੂੰ ਬੱਧੀਆਂ ਦਿਸਣਗੀਆਂ।
ਬਈ ਇੱਕ ਆਹ ਗਈ।
ਇਹਨਾਂ ਦੋਵਾਂ ਦੇ ਵਿੱਚੋਂ ਦੋਸਤੋ ਬਲੈਕ ਰੰਗ ਵਾਲੀ ਵਿਕਾਊ ਆ ਤੇ ਜਾਂ ਇੱਕ ਇੱਧਰ ਗਾਂ ਜਿਹੜੀ ਵਾਈਟ ਰੰਗ ਦੀ ਵਹਿੜ ਆ ਉਹ ਵਿਕਰੀ ਵਾਸਤੇ ਨਹੀਂ ਹੈ। ਸੋ ਟੋਟਲ 5 ਨਗ ਦਿਖਾਊਂਗਾ, ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਪਸ਼ੂ ਜੱਚ ਗਿਆ ਤਸੱਲੀ ਕਰਨਾ ਹੱਕ ਹੈ, ਉਹ ਕਰਕੇ ਖਰੀਦਿਓ ਜੀ। ਆਓ ਡਿਟੇਲ ਪੁੱਛੀਏ ਫਿਰ ਤੋਰਦੇ ਅੱਗੇ ਆਪਾਂ। ਗੁਰਪ੍ਰੀਤ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਅੱਜ 5 ਨਗ ਹੈ ਗੁਰਪ੍ਰੀਤ ਬਾਈ।
ਹਾਂਜੀ ਬਾਈ।
ਜਿਹੜੇ ਦੋ ਨਗ ਇੱਥੇ ਖੜੇ ਆਪਾਂ ਦਿਖਾਉਣੇ, ਇੱਕ ਤਾਂ ਪਰਲੇ ਪਾਸੇ ਕੱਚੀ ਵਹਿੜ ਦਿਸਦੀ ਹੈ ਹਜੇ, ਕਿੰਨਵਾਂ ਸੂਆ ਸੂਊਗੀ?
ਹਾਂਜੀ ਬਾਈ। ਇਹ ਜਗਜੀਤ ਵੀਰੇ, ਇੱਕ ਮੇਰੀ ਪਹਿਲਾਂ ਛੋਟੀ ਜਿਹੀ ਬੇਨਤੀ ਆ, ਉਸ ਗੱਲ ਨੂੰ ਕੋਈ ਭਰਾ ਵੀ ਹੋਰ ਤਰਫ ਨਾਲ ਜਾਵੇ।
ਹਾਂ
ਮੰਨ ਜੇ ਕੋਈ ਆਪਣੇ ਨਾਲ ਦੁੱਧ ਚੋ ਕੇ ਵੀ ਤੈਅ ਕਰਦਾ ਗਾ, 30 ਕਿਲੋ ਦੁੱਧ ਤੱਕ 5000 ਰੁਪਇਆ ਲੀਟਰ ਕੀਮਤ ਦੀ, ਤੇ ਜਦੋਂ 30 ਕਿਲੋ ਤੋਂ ਪਲੱਸ ਹੋ ਗਈ 7000 ਲੀਟਰ।
ਹਾਂ ਹਾਂ, ਠੀਕ ਹੈ
ਜੇ 45 ਨੂੰ ਕ੍ਰਾਸ ਕਰ ਦਿੰਦਾ ਤਾਂ ਉਹ ਹੀ ਆ ਰੇਟ।
ਠੀਕ ਹੈ
ਜੇ ਕੋਈ ਵੀ ਊਂ ਮੁੱਲ ਵਾਲੇ ਮੰਨਦਾ ਗਾ ਕਈ ਵਾਰ ਬੰਦਾ, ਜੇ ਹੁਣ 30 ਕਿਲੋ ਦਿੰਦੀ ਆ ਤਾਂ 1.5 ਲੱਖ ਦੀ ਗਾਂ ਰਹਿ ਗਈ, ਤੇ ਜੇ ਊਂ ਅੱਜ ਐ ਲੈਂਦਾ ਤਾਂ ਉਵੇਂ ਆਪਣਾ ਮੁੱਲ ਹੋਣਾ।
ਠੀਕ ਹੈ, ਸਹੀ ਹੈ, ਠੀਕ ਹੈ। ਪਹਿਲੇ ਨੰਬਰ ਵਾਲੀ ਥੋੜੀ ਕੱਚੀ ਗਾਂ ਦਿਸਦੀ ਹੈ, ਇਹਦੇ ਤੋਂ ਸ਼ੁਰੂਆਤ ਕਰਦੇ ਹਾਂ ਆਪਾਂ ਵੀਡੀਓ ਦੀ।
ਇਹ ਬਾਈ ਜੁਪੀਟਰ ਦੀ ਆਪ, ਤੇ ਅੱਜ ਇਹਦੇ 25 ਦਿਨ ਬਾਕੀ ਆ, ਤੇ ਵਰਲਡ ਵਾਈਡ ਦੇ ਪਾਸਟ ਤੋਂ ਇਹ ਗੱਭਣ, ਸੂਆ ਦੂਜਾ ਵੀਰੇ।
ਹਾਂ ਠੀਕ ਹੈ। ਸੂਆ ਕਿੰਨਵਾਂ? ਦੂਜਾ ਸੂਆ। ਕੀ ਕੀਮਤ ਅੱਜ ਕੱਚੀ ਦੀ?
ਅੱਜ 1.5 ਲੱਖ ਰੁਪਇਆ ਜੀ ਬਸ।
1.5 ਲੱਖ ਰੁਪਏ।
ਹਾਂਜੀ,
ਦੁੱਧ ਦਾ ਰਿਕਾਰਡ ਪਿਛਲੇ ਸੂਏ, ਪਹਿਲੇ ਸੂਏ, ਪਹਿਲੇ ਸੂਏ ਮੜਾ ਇਹਨੂੰ ਤੋੜ ਦਾਂਗੇ।
32 ਕਿਲੋ ਚ ਹੋਇਆ ਜੀ। ਹਾਂਜੀ,
ਸੋ ਦੋਸਤੋ ਸੀਮਨ ਡਿਟੇਲ ਬਾਈ ਨੇ ਤੁਹਾਨੂੰ ਦੱਸਤੀ ਹੈ, ਤੁਸੀਂ ਸੁਣ ਲਈ ਹੈ। 1.5 ਲੱਖ ਰੁਪਇਆ ਅੱਜ ਡਿਮਾਂਡ ਹੈ। ਦੁੱਧ 32 ਕਿਲੋ ਪਹਿਲੇ ਸੂਏ ਦਾ ਬਾਈ ਕਹਿੰਦਾ ਇਹਨੇ ਦਿੱਤਾ ਹੋਇਆ। ਬਾਕੀ ਜੋ ਬਾਈ ਦੀ ਸਮਝ ਮੁਤਾਬਕ ਰੇਟ ਬਣਦੇ ਸੀ ਉਹ ਤੁਹਾਨੂੰ ਦੱਸਤੇ ਵੀਰ ਨੇ। ਜਿਹੜੀ 2 ਨੰਬਰ ਤੇ ਬਾਈ ਬਲੈਕ ਰੰਗ ਵਾਲੀ ਗਾਂ,
ਇਹ ਵੀਰੇ 50053 ਦੀ ਆਪ ਆ, ਤੇ ਜਮਾਸਕਾ ਨੂੰ ਲੱਗਿਆ ਵਾ PDF ਦਾ।
ਠੀਕ ਹੈ ਠੀਕ ਹੈ। ਕਿੰਨਾ ਚਿਰ ਲਊਗੀ ਸੂਣ ਚ ਇਹ?
ਇਹਦੇ 24 ਤਰੀਕ ਨੂੰ ਦਿਨ ਪੂਰੇ ਆ ਵੀਰੇ।
ਸੂਆ ਇਹਦਾ ਕਿੰਨਵਾਂ?
ਸੂਆ ਇਹਦਾ ਤੀਜਾ ਜੀ।
ਤੀਜਾ ਸੂਆ। ਇਹਦਾ ਦੁੱਧ ਦਾ ਕੀ ਰਿਕਾਰਡ ਆ ਬਾਈ?
ਇਹਨੇ ਵੀਰੇ 45 ਕਿਲੋ ਦਿੱਤਾ।
ਇਹਦਾ ਰੇਟ ਅੱਜ ਦਾ?
ਇਹਦਾ ਰੇਟ 2,20,000 ਰੁਪਏ।
ਖੁਦ ਤੋਰ ਦੇ ਇਧਰ ਨੂੰ ਬਾਈ ਨੂੰ। 2,20,000 ਦੋਸਤੋ ਅੱਜ ਦਾ ਰੇਟ ਹੈ।
ਡਿਟੇਲ ਸੀਮਨ ਦੀ ਦੱਸਤੀ ਹੈ ਬਾਈ ਨੇ। ਵਜਨ ਫੁੱਲ ਹੈ ਗਾਂ ਦਾ, ਸੂਆ ਤੀਜਾ ਹੈ। ਵਾਈਟ ਵੈੜ ਵਿਕਾਊ ਨਹੀਂ ਗੀ, ਪਹਿਲਾਂ ਧਿਆਨ ਚ ਲਿਆ ਦੇ, ਇਹਨੂੰ ਆਪਾਂ ਪਾਸੇ ਕੱਢ ਦਿੰਨੇ ਆ। ਜਿਹੜੀ ਹੁਣ ਗਾਂ ਇਹ ਆ ਰਹੀ ਹੈ, ਇਹਦਾ 2,20,000 ਰੁਪਏ ਡਿਮਾਂਡ ਹੈ। ਸਟਰਕਚਰ ਬੜਾ ਪਿਆਰਾ ਦੋਸਤੋ ਗਾਂ ਦਾ, ਬਾਕੀ ਕੀਮਤਾਂ ਤੁਹਾਨੂੰ ਜਚਣੀਆਂ ਚਾਹੀਦੀਆਂ। ਹਵਾਨਾ ਅੱਗੋਂ ਬਣਾਉਣਾ ਸ਼ੁਰੂ ਕੀਤਾ ਹੈ, ਸੋ ਦੁੱਧ ਲਾਉਂਦੀ ਆਉਂਦੀ ਹੈ ਗਾਂ। ਬਾਕੀ ਢਾਂਚਾ ਤੁਸੀਂ ਇਹਦਾ ਦੇਖ ਲਓ, ਚੰਗੇ ਦੁੱਧ ਦੇ ਰਿਕਾਰਡ ਵਾਲੀ ਇਹ ਗਾਂ ਜਿਹੜੀ ਬਲੈਕ ਰੰਗ ਦੀ ਤੁਸੀਂ ਦੇਖ ਰਹੇ ਹੋ। ਵਾਈਟ ਵੈੜ ਨਾਟ ਫॉर ਸੇਲ ਹੈ, ਵਿਕਾਊ ਨਹੀਂ ਹੈ। ਸੋ ਇਹਨਾਂ ਤੋਂ ਇਲਾਵਾ ਤਿੰਨ ਹੋਰ ਗਾਵਾਂ। ਗੁਰਪ੍ਰੀਤ ਬਾਈ, ਪਹਿਲੇ ਨੰਬਰ ਤੇ ਗਾਂ ਇਹ ਵੈੜ ਖੜੀ ਹੈ, ਸੂਆ ਕਿੰਨਵਾਂ ਸੂ?
ਇਹ ਦੂਜਾ ਸੂਆ ਸੂ ਵੀਰੇ।
ਕਿੰਨਾ ਚਿਰ ਲੈ ਜੂ?
ਇਹਦੇ ਅੱਜ 24 ਤਰੀਕ ਨੂੰ ਇਹਦੇ ਮੰਨ 9 ਮਹੀਨੇ ਪੂਰੇ ਆ। 5-7 ਦਿਨ ਜਿਹੜੀ ਉੱਤੇ ਗਾਂ ਲੈਂਦੀ ਆ, ਉਹਦਾ ਅਲੱਗ ਤੋਂ ਹੁੰਦੀ ਆ।
ਕੀ ਰੇਟ ਰਹੂਗਾ ਇਹਦਾ?
ਇਹਦਾ ਵੀ 2 ਵੀਹ ਆ ਜੀ।
2,20,000।
ਹਾਂਜੀ।
ਤੋਰੀਂ ਬਾਈ ਇਹਨੂੰ।
ਇਹ ਮੰਨ ਵੀ ਸਟੈਕਲ ਦੀ ਆਪ ਆ, ਇਹਦੇ ਵੀ ਵਰਲਡ ਵਾਈਡ ਦਾ ਪਾਸਟ ਲੱਗਿਆ ਵਾ।
ਠੀਕ ਹੈ। ਸੋ ਚੰਗੇ ਢਾਂਚੇ ਦੀ ਹੈ, 2,20,000 ਰੇਟ ਹੈ। ਹਵਾਨਾ ਫਿਕਸ ਰੱਖੂਗੀ। 24 ਤਰੀਕ ਨੂੰ ਦਿਨ ਪੂਰੇ ਹੁੰਦੇ ਆ, 13 ਤਰੀਕ ਨੂੰ ਵੀਡੀਓ ਦੇਖ ਰਹੇ ਹੋ, 11 ਦਿਨ ਬਾਕੀ ਹੈ। ਲਿਆ ਬਾਈ, ਖੁੱਲਾ ਡੁੱਲਾ ਢਾਂਚਾ ਦੱਸੋ। ਬਾਕੀ ਕੀਮਤਾਂ ਜਿਹੜੀਆਂ ਉਹ ਅੱਜ ਦੇ ਟਾਈਮ 'ਚ ਬਿਨਾਂ ਸ਼ੱਕ ਚੰਗੇ ਪਸ਼ੂ ਦੀ ਕੀਮਤ ਚੰਗੀ ਹੈ। ਮਾਣ ਤਾਣ ਵਿੱਚੋਂ ਹੋ ਜਾਂਦਾ ਹੁੰਦਾ ਥੋੜਾ ਬਹੁਤ, ਗੁੰਜਾਇਸ਼ ਹਰੇਕ ਵੀ ਰੱਖਦਾ ਹੈ ਜਿਹੜਾ ਭਰਾ ਆਊਗਾ। ਤੁਹਾਨੂੰ ਪਸ਼ੂ ਜਚਣੇ ਜ਼ਿਆਦਾ ਜ਼ਰੂਰੀ ਹੈ, ਸੋ ਜਿਹੜਾ ਪਸ਼ੂ ਜਚਦਾ ਹੈ ਉਹਦੀ ਤਸੱਲੀ ਤੁਸੀਂ ਕਰ ਸਕਦੇ ਹੋ। ਢਾਂਚਾ ਚੰਗਾ, ਸੋਹਣਾ ਸਟਰਕਚਰ, ਫਿਕਸ ਹਵਾਨਾ ਰੱਖੂਗੀ। ਅੱਜ ਕੱਚੀ ਹੈ, ਜਦੋਂ ਤਿਆਰ ਹੋਊਗੀ ਉਦੋਂ ਰੁੱਖ ਕੁਛ ਹੋਰ ਹੀ ਦਿਸੂਗਾ। ਪਿਛਾਂਹੋਂ ਹਵਾਨਾ ਜੇ ਦੇਖਦੇ ਆ ਕੱਟ ਵਾਲਾ ਦਿਸਦਾ, ਹਜੇ ਦਿਨ ਇਹ ਗਾਂ ਦੇ ਪਏ ਆ। ਇਹ ਤੋਂ ਇਲਾਵਾ ਇੱਕ ਕ੍ਰਾਸ ਜਰਸੀ ਦੇ ਵਿੱਚ ਹੈ। ਬਾਈ, ਕਿੰਨਵਾਂ ਸੂਆ ਇਹਦਾ?
ਇਹਦਾ ਵੀਰੇ ਪਹਿਲਾ ਸੂਆ ਗਾ, ਚਾਰ ਦੰਦ ਆ ਜੀ।
ਕਿੰਨੇ ਦਿਨ ਲਊ ਸੂਣ ਚ?
ਦਿਨ ਵੀਰੇ ਹੈ ਤਾਂ ਤਿਆਰੀਆਂ ਦੀ ਆ, ਜੇ ਕੋਈ ਇੱਕ ਦੋ ਦਿਨ ਖੜ ਕੇ ਕੱਢ ਗਈ ਤਾਂ ਕੱਢ ਜੇ।
ਹਾਂ, ਕੀ ਕੀਮਤ ਰਹੂਗੀ ਅੱਜ ਦੀ?
ਇਹਦਾ 1.5 ਲੱਖ ਰੁਪਈਆ ਜੀ।
ਤੋਰੀਂ ਬਾਈ, 1.5 ਲੱਖ ਡਿਮਾਂਡ ਆ ਦੋਸਤੋ। ਸਿੰਗ ਜਿਹੜੀਆਂ ਫੋਟਾਂ ਫੁੱਟਦੀਆਂ ਹੁੰਦੀਆਂ ਦਾਗਣ ਤੋਂ ਬਾਅਦ ਚ, ਉਵੇਂ ਛੋਟੇ ਛੋਟੇ ਜਿਹੇ ਦਿਸਦੇ ਹੋਣਗੇ, 1.5 ਇੰਚ ਦਾ ਤੁਹਾਨੂੰ ਸਿੰਗ। ਵੈਸੇ ਇਹਦਾ ਉਵੇਂ ਡਰ ਕੋਈ ਨਹੀਂ ਹੁੰਦਾ, ਪਰ ਜੋ ਚੀਜ਼ ਹੈ ਤੁਹਾਨੂੰ ਆ ਕੇ ਨਾ ਮਹਿਸੂਸ ਹੋਵੇ, ਉਹਦੇ ਕਰਕੇ ਦੱਸਣ ਦੀ ਕੋਸ਼ਿਸ਼ ਕਰੀਦੀ ਹੈ। HF ਤੇ ਜਰਸੀ ਕ੍ਰਾਸ, ਜ਼ਿਆਦਾ ਪੱਖ ਜਰਸੀ ਦਾ। ਹਵਾਨਾ ਫਿਕਸ, ਵੱਡਾ ਹਵਾਨਾ ਹੈ, ਥਣ ਸੋਹਣਾ ਹੈ, ਕੱਦ ਕਾਠ ਚੰਗੇ ਦੀ ਹੈ। ਇਹਦੇ ਤੋਂ ਤੁਸੀਂ ਜਰਸੀ ਨਸਲ ਦੇ ਬੱਚੇ ਲੈ ਸਕਦੇ ਹੋ, ਵਧੀਆ ਬੱਚੇ ਪਾਊਗੀ ਜਰਸੀ 'ਚ। 1.5 ਲੱਖ ਰੁਪਇਆ ਡਿਮਾਂਡ ਹੈ, ਗੁੰਜਾਇਸ਼ ਵਿੱਚੋਂ ਮਾਣ ਤਾਣ ਹੁੰਦਾ ਹੀ ਹੈ, ਉਹ ਥੋੜਾ ਬਹੁਤ ਜ਼ਰੂਰ ਬਾਈ ਕਰੂਗਾ। ਇੱਕ ਹੋਰ ਵੱਡੀ ਗਾਂ ਤੁਹਾਨੂੰ ਦਿਖਾਉਣੀ ਹੈ। ਕਿੰਨਵਾਂ ਸੂਆ ਬਾਈ?
ਇਹ ਵੀਰੇ ਪਹਿਲਾ ਸੂਈ ਹੈ ਜਗਜੀਤ, ਯਾਨੀ ਕਿ ਇਹ 5 ਮਹੀਨੇ ਦੀ ਸੂਈ ਵੀ ਆ।
ਹਾਂ, 5 ਮਹੀਨਿਆਂ ਦੀ ਸੂਈ ਹੈ।
ਹਾਂ, ਦੁੱਧ ਇਸ ਟਾਈਮ 18 ਕਿਲੋ ਹੈ ਜੀ, ਚਾਰ ਦੰਦ ਦਾ।
ਕਿੰਨਾ ਦੁੱਧ ਹੋਣਾ? ਠੀਕ ਹੈ,
AI ਯਾਨੀ ਕਿ ਨਹੀਂ ਕਰਾਈ ਗਰਮੀ ਦਾ ਕਰਕੇ, 12ਵੇਂ ਮਹੀਨੇ ਚ ਕਰਾਉਣੀ ਸੀ।
ਠੀਕ ਹੈ,
ਤੇ ਮੰਨ ਵੀ 18 ਕਿਲੋ ਦੁੱਧ ਆ, ਜਦੋਂ ਗਾਂ ਤਿਆਰ ਹੋਊਗੀ ਉਦੋਂ ਦਾ ਦੇਖੋ ਤੁਸੀਂ ਵੀ ਇੱਥੇ ਹੋ ਤੇ ਗਾਂ ਕਿੰਨੇ ਮਰਜ਼ੀ ਪੈਸਿਆਂ ਦੀ ਵੇਚ ਲਓ।
ਹਾਂ ਠੀਕ ਹੈ। ਕੀ ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ 1.5 ਆ ਜੀ।
1,05,000।
ਹਾਂਜੀ, ਤੋਲ ਦੇ ਰਾਜੂ ਹੌਲੀ ਕਰੀ ਭੱਜ।
ਤੋਰੀ ਬਈ। ਸੋ ਦੋਸਤੋ 5 ਮਹੀਨਿਆਂ ਦੀ ਸੂਈ, 18 ਕਿਲੋ ਦੁੱਧ ਹੋਣਾ। ਦਸੰਬਰ ਮਹੀਨੇ 'ਚ AI ਕਰਾਉਣ ਦਾ ਸੋਚ ਕੇ ਬਾਈ ਨੇ ਇਹਦੀ AI ਜਿਹੜੀ ਉਹ ਨਹੀਂ ਕਰਵਾਈ। ਇਹ ਸ਼ਬਦ ਸਾਰੇ ਵੀਰ ਦੇ ਹੈ, ਮੈਂ ਰਿਪੀਟ ਕਰ ਰਿਹਾ। ਤੇ ਹੁਣ ਇਹਦੀ ਤੁਸੀਂ ਰੁੱਤ 'ਚ AI ਕਰਵਾ ਸਕਦੇ ਹੋ। ਹਵਾਨਾ ਚੰਗਾ, ਵੱਡਾ ਹਵਾਨਾ, ਫਿਕਸ ਜਿਹਾ ਹੀ ਦਿਸਦਾ ਹੈ। ਬਹੁਤ ਵੱਡੇ ਕੱਦ ਕਾਠ ਦੀ ਹੈ। ਮੇਰੇ ਖਿਆਲ 'ਚ ਹੋਊ ਵੀ ਇਹ ਫਾਰਮ ਦੇ ਵਿੱਚੋਂ ਹੀ, ਕਿਉਂਕਿ ਤਾਂ ਹੀ ਪਰਾਂ ਨੂੰ ਖਿੱਚਦੀ ਹੈ।
ਇਹ ਉਹ ਦੂਜੀਆਂ ਚਵਾਈ ਤੇ ਬਾਗੀਆਂ ਨਾ।
ਅੱਛਾ ਠੀਕ ਹੈ। ਸੋ ਦੂਜੀਆਂ ਗਾਵਾਂ ਚੁਆਈ ਕਰਾਉਣ ਵਾਸਤੇ ਸਾਈਡ ਤੇ ਚਲੀਆਂ ਗਈਆਂ, ਇਹਨੂੰ ਵੀ ਖਿੱਚ ਹੈ ਵੀ ਮਿਲਕਿੰਗ ਹੋਵੇ। ਸੋ ਇਹ ਦੱਸੋ ਪੰਜ ਨਗ ਅੱਜ ਦੀ ਵੀਡੀਓ 'ਚ ਵਿਕਾਊ ਸੀ, ਤੁਹਾਨੂੰ ਪੰਜੇ ਦਿਖਾਤੇ ਆ, ਬਾਕੀ ਤੁਸੀਂ ਤਸੱਲੀ ਕਰ ਲਿਓ ਜਿਹੜਾ ਪਸ਼ੂ ਤੁਹਾਨੂੰ ਜਚੇ। ਧੰਨਵਾਦ।